ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦੀ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਸੁਪਰ ਫਾਸਟ ਮਸ਼ੀਨ ਜੋ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ, ਉਹ ਤੇ ਆਪਾਂ ਤਰਪਾਈ ਕਿਵੇਂ ਕਰਦੇ ਕਿਵੇਂ ਕਰਦੇ ਆ। ਤੇ ਇਹਦਾ ਸੌਖਾ ਤਰੀਕਾ ਜੀ, ਜਿਵੇਂ ਤੁਹਾਨੂੰ ਅੱਗੇ ਵੀ ਮੈਂ ਮਸ਼ੀਨ ਬਾਰੇ ਜਾਣਕਾਰੀ ਦਿੱਤੀ ਸੀਗੀ ਹਨਾ, ਵੀ ਆਹ ਜਿਹੜੀ ਰੈੱਡ ਅੱਖਰਾਂ ਦੇ ਵਿੱਚ ਜਦੋਂ ਆਪਾਂ ਰੈੱਡ ਦਾ ਨਿਸ਼ਾਨ ਇੱਥੇ ਸੈਂਟਰ 'ਚ ਕਰਾਂਗੇ ਤਾਂ ਰੈੱਡ ਵਾਲੇ ਆਪਣੇ ਡਿਜ਼ਾਈਨ ਹੋਣਗੇ। ਜੇ ਆਪਾਂ ਬਲੈਕ ਵਾਲਾ ਪਾਉਣੇ ਆ, ਇਹ ਡਬਲ ਰੀਲ ਨਾਲ ਪੈਂਦੇ ਆ, ਤਾਂ ਇਹਦਾ ਮਤਲਬ ਕਿ ਨਿਸ਼ਾਨ ਆਪਾਂ ਇਹ ਵਾਲੇ ਨਿਸ਼ਾਨ ਤੇ ਇਹ ਇੱਥੇ ਆਹ ਬਲੈਕ ਤੋਂ ਬਲੈਕ ਵਾਲੇ ਪੈਣਗੇ, ਰੈੱਡ ਤੋਂ ਰੈੱਡ ਵਾਲੇ ਪੈਣਗੇ ਜੀ, ਸੌਰੀ, ਇਸ ਤੋਂ ਬਲੈਕ ਵਾਲੇ ਇੱਥੇ ਸੈਂਟਰ 'ਚ ਕਰਾਂਗੇ ਤਾਂ ਬਲੈਕ ਵਾਲੇ ਪੈਣਗੇ, ਡਬਲ ਰੀਲ ਨਾਲ ਪੈਂਦੇ ਆ। ਰੈੱਡ ਵਾਲੇ ਜਿਹਨੂੰ ਸੈਂਟਰ 'ਚ ਕਰਾਂਗੇ ਤਾਂ ਰੈੱਡ ਵਾਲੇ ਪੈਣਗੇ, ਸਿੰਗਲ ਰੀਲ ਨਾਲ ਪੈਂਦੇ ਆ। ਤੁਸੀਂ ਸਿਲਕੀ ਜਾਂ ਸਿੰਥੈਟਿਕ ਸੂਟ 'ਤੇ ਹੈ ਨਾ ਸਿਲਕੀ ਰੀਲ ਲਾ ਸਕਦੇ ਆ, ਅਤੇ ਕਾਟਨ ਦੇ ਸੂਟ 'ਤੇ ਕਾਟਨ ਦੀ ਨੋਰਮਲ ਰੀਲ ਜਿਹੜੀਆਂ ਆਪਣੀਆਂ ਹੁੰਦੀਆਂ ਉਹ ਵੀ ਲੱਗ ਜਾਣਗੀਆਂ। ਅਤੇ ਆਹ ਵਾਲਾ ਜਿਹੜਾ ਜੀ ਇਹ ਹੈਗਾ, ਮਤਲਬ ਕਿ ਜਦੋਂ ਆਪਾਂ ਇਹਨੂੰ ਕਰਾਂਗੇ ਇਹ ਤੇ ਇਹ ਤਾਂ ਆਪਣੀ ਨੋਰਮਲ ਸਿਲਾਈ ਕਰੂਗੀ ਮਸ਼ੀਨ ਇਹ। ਜਦੋਂ ਆਹ ਵਾਲੇ ਡਿਜ਼ਾਈਨ ਹੈ ਏ ਤੋਂ ਲੈ ਕੇ ਐਲ ਤੱਕ, ਇਹ ਵਾਲੇ ਨਿਸ਼ਾਨ ਤੋਂ ਇਹ ਵਾਲੇ ਡਿਜ਼ਾਈਨ ਪੈਣਗੇ ਤੇ ਇੰਨੇ ਡਿਜ਼ਾਈਨ ਆ ਇਹ, ਮਤਲਬ ਕਿ ਜੇ ਤੁਸੀਂ ਏ ਤੋਂ ਐਲ ਡਬਲ ਤੱਕ ਆ ਇਹ ਚੌਵੀ ਨਿਸ਼ਾਨ ਆ, ਚੌਵੀ ਇਹ 'ਤੇ ਡਿਜ਼ਾਈਨ ਪੈ ਜਾਣਗੇ, ਆਪਣੀ ਮਰਜ਼ੀ ਆ ਵੀ ਕਿਵੇਂ ਪਾਉਣੇ ਆ। ਆਹ ਇਹਦੀ ਲੈਂਥ ਵਾਸਤੇ ਆ। ਅਤੇ ਮੈਥੋਂ ਜੀ ਲੱਕ ਤੋਂ ਬਾਹਲਾ ਟਾਈਮ ਬੈਠਿਆ ਨਹੀਂ ਜਾਂਦਾ, ਜਦੋਂ ਮੈਂ ਆਪਦੇ ਸੂਟ ਸਟਿਚ ਕਰਦੀ ਆ ਤੁਹਾਨੂੰ ਦਿਖਾਇਆ ਸੀ, ਆਪਾਂ ਤਰਪਾਈ ਕਰ ਲੈਂਦੇ ਹਾਂ ਇਸੇ ਤਰ੍ਹਾਂ ਹੀ। ਇਹਦੇ ਉੱਪਰ ਜਿਵੇਂ ਆਪਾਂ ਘੇਰੇ ਦਾ ਡਿਜ਼ਾਈਨ ਬਣਾਇਆ ਸੀ, ਇਸ ਤਰ੍ਹਾਂ ਤੁਸੀਂ ਕੱਚਾ ਕਰਕੇ ਵੀ ਆ ਵੀ ਮੇਰੀ ਸਿਲਾਈ ਲਾਈ ਆ, ਪਹਿਲਾਂ ਆਪਾਂ ਥੱਲੜੀ ਦੇੜ ਦਾਂਗੇ, ਤੁਸੀਂ ਡਾਇਰੈਕਟ ਵੀ ਲਾ ਸਕਦੇ ਆ ਇਸ ਤਰ੍ਹਾਂ ਜੀ। ਇਹ ਕੋਈ ਵੀ ਡਿਜ਼ਾਈਨ ਪਾ ਕੇ ਤੁਸੀਂ ਇਹਦੀ ਤਰਪਾਈ ਕਰ ਲਿਓ। ਅੱਜ ਕੱਲ੍ਹ ਇਹ ਟਰੈਂਡ ਦੇ ਵਿੱਚ ਹੌਲੀ ਹੌਲੀ ਚਲਾ ਜਾਣਾ ਜੀ ਕੰਮ ਇਹ, ਜਿਵੇਂ ਲੈਸਾਂ ਦਾ ਟਰੈ ਟਰੈਂਡ 'ਚ ਕੰਮ ਚਲਾ ਗਿਆ ਨਾ, ਤਰਪਾਈ ਵਾਲੀਆਂ ਮਸ਼ੀਨਾਂ ਨਾਲ ਉਹ ਗੱਲ ਨਹੀਂ ਬਣਦੀ ਤਰਪਾਈ ਕਰਨ ਦੀ ਹੈ ਨਾ। ਮੈਥੋਂ ਬੈਠਿਆ ਨਹੀਂ ਜਾਂਦਾ, ਮੈਂ ਕਿਸੇ ਦੇ ਕੱਪੜੇ ਸਟਿਚ ਨਹੀਂ ਕਰਦੀ, ਮੈਂ ਆਪਦੇ ਹੀ ਕਰਦੀ ਹਾਂ, ਪਰ ਮੈਨੂੰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਨੀ ਵਧੀਆ ਲੱਗਦੀ। ਮੈਂ ਹਰ ਇੱਕ ਸੂਟ 'ਤੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਾ ਲੈਂਦੀ ਹਾਂ। ਅਤੇ ਇਹ ਸੂਟ ਮੇਰੀ ਮੰਮੀ ਦਾ ਵਾ, ਇਸ ਤਰ੍ਹਾਂ ਹੀ ਆਪਾਂ ਗਲੇ ਤੇ ਕਰ ਲਈ ਜੀ। ਦੇਖੋ, ਗਲੇ ਤੇ ਵੀ ਆਪਾਂ ਇਸ ਤਰ੍ਹਾਂ ਤਰਪਾਈ ਕਰ ਲਈ ਹੈ, ਬੈਕ ਸਾਈਡ ਹੈ ਆ, ਫਰੰਟ ਸਾਈਡ ਤੇ। ਇਸੇ ਤਰ੍ਹਾਂ ਕੋਈ ਵੀ ਡਿਜ਼ਾਈਨ ਪਾ ਲਓ। ਪਹਿਲਾਂ ਮੈਂ ਇਸ ਤਰ੍ਹਾਂ ਦਾ ਡਿਜ਼ਾਈਨ ਪਾਉਣ ਲੱਗੀ ਸੀ, ਫਿਰ ਮੈਨੂੰ ਭੁੱਲ ਗਈ, ਮੈਂ ਕਿਹਾ ਵੀ ਘੇਰੇ ਤੇ ਹੋਰ ਪਾਇਆ, ਬਾਹਾਂ ਤੇ ਵੀ ਇਸ ਤਰ੍ਹਾਂ ਦਾ ਆਪਾਂ ਡਿਜ਼ਾਈਨ ਪਾ ਲਿਆ। ਤੇ ਇਹ ਸੌਖਾ ਤਰੀਕਾ ਜੀ, ਜਿਵੇਂ ਆਪਾਂ ਦੂਜੀ ਮਸ਼ੀਨ ਨਾਲ ਸਿਲਾਈ ਲਾਉਣੀ ਆ ਹਨਾ, ਉਸੇ ਤਰ੍ਹਾਂ ਲਾ ਕੇ ਤੇ ਡਿਜ਼ਾਈਨ ਸਿਲੈਕਟ ਕਰਕੇ ਤੁਸੀਂ ਤੇ ਆਰਾਮ ਨਾਲ ਪਾ ਸਕਦੇ। ਜੇ ਤਾਂ ਕਰ ਤੁਹਾਨੂੰ ਲੱਗੇ ਵੀ ਮੇਰੀ ਮਸ਼ੀਨ ਨਹੀਂ ਚੱਲਦੀ, ਤਾਂ ਥੋੜ੍ਹਾ ਜਿਹਾ ਤੁਸੀਂ ਪਿੱਛੋਂ ਖਿੱਚ ਸਕਦੇ ਆ ਇਹਨੂੰ, ਫਿਰ ਥੋੜ੍ਹਾ ਜਿਹਾ ਡਿਜ਼ਾਈਨ ਵੀ ਵਿਰਲਾ ਬਣ ਜੂਗਾ। ਤੇ ਇਸ ਤਰ੍ਹਾਂ ਕਰਕੇ ਸੌਖਾ ਤਰੀਕਾ ਜੀ ਇਹ ਮਸ਼ੀਨ ਤੇ ਤਰਪਾਈ ਕਰਨ ਦਾ। ਤੇ ਬਾਕੀ ਗੱਲ ਰਹੀ ਜੀ, ਆਪਾਂ ਤੁਹਾਨੂੰ ਆਹ ਕੰਪਲੀਟ ਕਰ ਲਈਏ, ਫਿਰ ਤੁਹਾਨੂੰ ਦੱਸਦੇ ਆ। ਜਿਹੜੀ ਆਪਾਂ ਲੈਸ ਲਾਉਣੀ ਆ ਨਾ, ਉਹ ਵੀ ਆਪਾਂ ਇਹ 'ਤੇ ਸਿਲਾਈ ਕਰ ਸਕਦੇ ਆ ਇਹਦੇ ਨਾਲ। ਇਹਦੇ ਨਾਲ ਆਪਾਂ ਇਹ 'ਤੇ ਡਿਜ਼ਾਈਨ ਮਾਰ ਲਾਂਗੇ ਉੱਤੇ, ਕਿਉਂਕਿ ਥੋੜ੍ਹਾ ਜਿਹਾ ਵੱਡੀ ਏਜ ਦਾ ਸੂਟ ਆ ਹਨਾ, ਫਿਰ ਆਪਾਂ ਨਹੀਂ ਬਾਹਲਾ ਡਿਜ਼ਾਈਨਿੰਗ ਕਰਿਆ ਇਹਨੂੰ। ਤੇ ਜਿਹੜੀ ਆਹ ਸਿਲਾਈ ਲਾਉਣੀ ਨਾ, ਇਹ ਵੀ ਆਪਾਂ ਡਿਜ਼ਾਈਨ ਨਾਲ ਲਾ ਸਕਦੇ, ਤੇ ਪੈਚ ਵੀ ਲੱਗ ਸਕਦੇ ਆ। ਜੇ ਤੁਸੀਂ ਮੈਨੂੰ ਦੱਸ ਕਹੋਗੇ ਤਾਂ ਆਪਾਂ ਇਹ 'ਤੇ ਪੈਚ ਵਰਕ ਵੀ ਕਰਕੇ ਦਿਖਾ ਦਾਂਗੇ ਇਸੇ ਮਸ਼ੀਨ ਨਾਲ। ਇਸ ਤਰ੍ਹਾਂ ਮੈਂ ਤਾਂ ਊਂ ਹੀ ਸਿੱਧੀ ਧਰਤੀ ਇਹ 'ਤੇ ਲੈਸ ਇਹ, ਤੇ ਇੱਥੇ ਆਪਾਂ ਇਹ 'ਤੇ ਡਿਜ਼ਾਈਨਿੰਗ ਵਾਲੀ ਆਪਾਂ ਇਹ 'ਤੇ ਡਿਜ਼ਾਈਨ ਵਾਲੀ ਸਿਲਾਈ ਲਾ ਸਕਦੇ ਹਾਂ ਇਹ 'ਤੇ। ਤੇ ਇਹ ਸੀਗਾ ਸੌਖਾ ਤਰੀਕਾ ਜੀ, ਆਪਾਂ ਮਿੰਟੋ ਮਿੰਟ ਹੀ ਹਨਾ, ਜਿੰਨੇ ਟਾਈਮ 'ਚ ਆਪਾਂ ਕੱਚਾ ਕਰਦੇ ਉਨੇ ਟਾਈਮ 'ਚ ਇਹ। ਵੈਸੇ ਤਾਂ ਕਾਟਨ ਦੇ ਸੂਟ ਛੇਤੀ ਫੋਲਡ ਹੋ ਜਾਂਦੇ ਆ ਬਿਨਾਂ ਪ੍ਰੈਸ ਕੀਤਿਆਂ। ਤੇ ਇਸ ਤਰ੍ਹਾਂ ਆਪਾਂ ਤਰਪਾਈ ਕੀਤੀ ਹੈ ਜੀ। ਤੁਹਾਨੂੰ ਮੇਰੀ ਇਹ ਕਿਸ ਤਰ੍ਹਾਂ ਦੀ ਲੱਗੀ ਤਰਪਾਈ ਕਰਨ ਦਾ ਡਿਜ਼ਾਈਨ, ਜ਼ਰੂਰ ਦੱਸਿਓ। ਸੁਪਰ ਫਾਸਟ ਮਸ਼ੀਨ ਹੈ ਜੀ। ਹੁਣ ਤਾਂ ਇਹ ਆਨਲਾਈਨ ਬਹੁਤ ਸਸਤੀ ਹੋਈ ਆ, ਮੈਂ ਤਾਂ ਵੀਹ ਹਜ਼ਾਰ ਰੁਪਈਏ ਦੀ ਲਈ ਸੀ ਇਹ, ਤੇ ਹੁਣ ਇਹ ਤੇਰ੍ਹਾਂ ਚੌਦਾਂ ਹਜ਼ਾਰ ਦੀ ਨਾਲ ਇਹਦੀ ਇੱਕ ਕਿੱਟ ਮਿਲਦੀ ਹੈ ਜੀ। ਹੁਣ ਮੇਰੇ ਕੋਲ ਇੱਥੇ ਕਿੱਟ ਹੈ ਨਹੀਂ, ਉਹ ਫਿਰ ਮੈਂ ਭੁੱਲ ਗਈ, ਤੁਹਾਨੂੰ ਦਿਖਾਉਣੀ ਆ ਲਿਆ ਕੇ। ਆਹ ਲਓ ਜੀ, ਆਹ ਆਪਣੇ ਕੋਲੇ ਕਿੱਟ ਹੈ, ਪੰਜ ਸੌ ਰੁਪਈਏ ਦੀ ਕਿੱਟ ਵੱਖਰੀ ਹੈ, ਫ੍ਰੀ ਹੈ ਵੈਸੇ ਆਪਾਂ ਨੂੰ ਇਹ। ਤੇ ਔਨਲਾਈਨ ਮਸ਼ੀਨਾਂ ਜੀ ਬਹੁਤ ਮਿਲ ਜਾਂਦੀਆਂ ਹਨਾ, ਹੁਣ ਵੀ ਐਮਾਜ਼ੋਨ 'ਤੇ ਮੈਂ ਵੀ ਦੇਖੀਆਂ ਸੀਗੀਆਂ, ਸਸਤੀਆਂ ਹੋਈਆਂ ਵਾਂ। ਤੇ ਭੈਣੋ, ਜਿਹੜੀਆਂ ਭੈਣਾਂ ਸਟੂ ਸੂਟ ਸਟਿਚ ਕਰਦੀਆਂ ਹਨਾ, ਹੌਲੀ ਹੌਲੀ ਭਾਈ ਪੈਸੇ ਜੋੜ ਕੇ ਇਹ ਮਸ਼ੀਨ ਮੰਗਾ ਲਓ ਆਪਦੀ, ਬਹੁਤ ਵਧੀਆ ਜੀ। ਆਹ ਵੇਖੋ, ਵੀਹ ਹਜ਼ਾਰ ਬਿੱਲ ਉਹਨਾਂ ਦਾ ਲਿਖਿਆ ਇਹ, ਤੇ ਬਿੱਲ ਆਪਣੇ ਕੋਲੇ ਪੂਰਾ ਤਿਆਰ ਆ, ਸਾਰਾ ਕੁਛ ਸੈੱਟ ਹੈ ਇਹਦੀ। ਤੇ ਇੱਧਰ ਹੈਗੀ ਹੈ ਕਿੱਟ ਦੇ ਵਿੱਚ ਇੰਚੀ ਟੇਪ ਆਪਾਂ ਲਾ ਲਿਆ, ਆਪਾਂ ਨੂੰ ਇੰਚੀ ਟੇਪ ਮਿਲਿਆ ਨਾਲ ਇਹਦੇ, ਤੇ ਇਹਦੇ ਨਾਲ ਮਿਲਿਆ ਮਤਲਬ ਕਿ ਬਟਨ ਮਿਲੇ ਆ ਇੰਨੇ ਜੀ ਆਪਾਂ ਨੂੰ, ਕਿਉਂਕਿ ਇਹ ਮਸ਼ੀਨ ਬਟਨ ਵੀ ਲਾਉਂਦੀ ਆ। ਆ ਇੰਚੀ ਟੇਪ ਵਾਲਾ ਸੀਗਾ ਕਵਰ, ਇੱਕ ਪੈਨਸਲ ਮਿਲੀ ਆ, ਇੱਕ ਕੈਂਚੀ ਮਿਲੀ ਆ ਆਪਾਂ ਨੂੰ ਨਾਲ। ਕੈਂਚੀ ਕਿੱਥੇ ਰੱਖ ਲਈ? ਕੈਂਚੀ ਵੀ ਮੈਂ ਕੱਢ ਲਈ ਵਿੱਚੋਂ। ਤੇ ਇਹਦੇ ਨਾਲ ਸੂਆਂ ਦਾ ਪੱਤਾ ਮਿਲਿਆ ਜੀ, ਕੈਂਚੀ ਆ, ਸੂਆਂ ਦਾ ਪੱਤਾ ਵਾ, ਤੇ ਨਾਲ ਆਹ ਬਟਨ ਆ, ਨਾਲ ਹੁੱਕਾਂ ਵਾ, ਨਾਲ ਟੱਚ ਬਟਨ ਆ ਆਪਣੇ। ਤੇ ਇਹ ਸੂਆਂ ਦਾ ਪੱਤਾ ਨਾਲ ਆ ਜੀ, ਇੱਕ ਸੂਈ ਦੂਜੀ ਆ, ਨਾਲ ਫਿਰਕੀਆਂ ਮਿਲੀਆਂ ਸੀ। ਮੈਂ ਕੰਮ ਇਹ ਵਿਤਮਲ ਮਤਲਬ ਕਿ ਇਹੋ ਜਿਹੀਆਂ ਫਿਰਕੀਆਂ ਇਹਦੀਆਂ, ਇਹ ਆਪਾਂ ਯੂਜ਼ ਕਰ ਲਿਆ ਨਾਲ ਦੀ ਨਾਲ ਹਨਾ। ਇਸ ਤਰ੍ਹਾਂ ਦੇ ਆ ਦੋ ਸੂਆਂ ਦੇ ਪੱਤੇ ਮਿਲੇ ਸੀ, ਇੱਕ ਪੱਤਾ ਮੈਂ ਲਾ ਲਿਆ, ਸਮਾਨ ਵਿੱਚੋਂ ਕੱਢ ਲਿਆ। ਹੁਣ ਮੈਂ ਭੁੱਲ ਗਈ, ਪਹਿਲਾਂ ਵੀਡੀਓ ਬਣਾਈ ਸੀ ਉਦੋਂ ਮੈਨੂੰ ਕਿੱਟ ਨਹੀਂ ਮਿਲੀ ਸੀ, ਮੈਂ ਬਾਅਦ 'ਚ ਲੈ ਕੇ ਆਈ ਹਾਂ, ਉਹ ਕਿੱਟਾਂ ਉਹਨਾਂ ਕੋਲੇ ਖਤਮ ਹੋ ਗਈਆਂ ਸੀਗੀਆਂ। ਤੇ ਇਸ ਤਰ੍ਹਾਂ ਦੀਆਂ ਆਪਾਂ ਨੂੰ ਇਹ ਰੀਲਾਂ ਮਿਲਦੀਆਂ, ਇਹ ਰੀਲਾਂ ਕਹਿੰਦੇ ਦੋ ਸੂਟ ਸਟਿਚ ਕਰਦੀਆਂ।
ਹੋਰ ਹਿਸਾਬ ਦੀਆਂ ਰੀਲਾਂ ਬਰੀਕ ਧਾਗੇ ਦੀਆਂ, ਇਹ ਇੱਕ ਰੀਲ ਦੋ ਸੂਟ ਸਟਿਚ ਕਰ ਦਿੰਦੀ ਆ। ਇਹ ਅਠਾਰਾਂ ਰੀਲਾਂ, ਇਹ ਅਠਾਰਾਂ ਰੀਲਾਂ ਦਾ ਸੈੱਟ ਹੈ ਜੀ ਇਹ। ਇਹਦੇ ਵਿੱਚ ਅਠਾਰਾਂ ਕਿ ਉੱਨੀ ਰੀਲਾਂ ਇਹ। ਅਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ? ਆਪਣਾ ਤਾਂ ਮੇਨ ਟੋਪਿਕ ਸੀ ਵੀ ਤਰਪਾਈ ਦਾ ਤਰੀਕਾ ਹੈ ਨਾ, ਵੀ ਕਿਸ ਤਰ੍ਹਾਂ ਦਾ ਲੱਗਾ। ਮੈਨੂੰ ਸੌਖਾ ਲੱਗਦਾ ਜੀ, ਮੈਂ ਤਾਂ ਇਹੀ ਕਰਦੀ ਹਾਂ ਭੈਣੋ ਵੀ ਹੌਲੀ ਹੌਲੀ ਕਰਕੇ ਤੁਸੀਂ ਹੈ ਨਾ ਔਨਲਾਈਨ ਮੰਗਾ ਲਓ। ਐਮਾਜੋਨ ਤੋਂ ਚੀਜ਼ ਠੱਗੀ ਧੋਗੇ ਵਾਲੀ ਨਹੀਂ ਹੁੰਦੀ, ਵਧੀਆ ਹੁੰਦੀ ਆ। ਮੈਂ ਐਮਾਜੋਨ ਤੋਂ ਜਿਹੜੇ ਚੀਜ਼ਾਂ ਮੰਗਾਉਂਦੇ ਪਤਾ ਹੀ ਹੋਊ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦੇ, ਵੈਸੇ ਦੱਸਦੇ ਹਾਂ ਅਤੇ ਪਰ ਬਹੁਤ ਵਧੀਆ ਚੀਜ਼ ਆ ਇਹ। ਸੌਖ ਬਹੁਤ ਹੈ ਇਹਦਾ ਹੈ ਨਾ, ਤਰਪਾਈ ਕਰਨ ਦੀ ਲੋੜ ਨਹੀਂ ਪੈਂਦੀ। ਜੇ ਕਿਤੇ ਬਾਹਲੇ ਮਹਿੰਗੇ ਸੂਟ ਨੂੰ ਕਰਨੀ ਤਾਂ ਆਪਾਂ ਹੈ ਨਾ ਕਰ ਸਕਦੇ ਹਾਂ, ਪਰ ਵੈਸੇ ਲੋੜ ਨਹੀਂ ਰਹਿੰਦੀ ਗੀ। ਮੈਂ ਤਾਂ ਹੀ ਕਰਦੀ ਹਾਂ, ਮਿੰਟੋ ਮਿੰਟ ਹੀ ਸੂਟ ਸਟਿਚ ਹੋ ਜਾਂਦਾ ਜੀ ਇਹਦੇ ਨਾਲ। ਅਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ, ਤਰਪਾਈ ਕਰਨ ਦਾ ਤਰੀਕਾ ਸੁਪਰ ਫਾਸਟ ਮਸ਼ੀਨ ਤੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ।